ਤੁਸੀਂ ਸਾਡੇ ਮਾਪੇ ਵਰਗੇ ਹੋ, ਅਸੀਂ ਕੋਈ ਤੁਹਾਡੀ ਮਦਦ ਕਰਕੇ ਕੋਈ ਅਹਿਸਾਨ ਨਹੀਂ ਕਰ ਰਹੇ। ਤੁਸੀਂ ਮੈਨੂੰ ਆਪਣਾ ਬੱਚਾ ਸਮਝ ਕੇ ਹੱਕ ਨਾਲ ਕਿਹਾ ਕਰੋ ਕਿ ਪੁੱਤਰ ਸਾਨੂੰ ਹੁਣ ਇਹ ਮਦਦ ਚਾਹੀਦੀ ਹੈ। ਕਿੰਨੀ ਮਿਹਨਤ ਦੀ ਕਮਾਈ ਜੋ ਤੁਹਾਨੂੰ ਦਸਵੰਧ ਦੇ ਰਹੇ ਨੇ ਆਪਣਾ। ਲਓ ਭਾਜੀ, ਤੁਸੀਂ ਪੱਲਿਓਂ ਨਹੀਂ ਦਿੰਦੇ, ਪਰ ਹੈ ਤਾਂ ਤੁਹਾਡੇ ਪੈਸੇ ਹੀ ਨੇ। ਸਾਰੀ ਦੁਨੀਆ ਕੋਲ ਐਕਸਟਰਾ ਪੈਸੇ ਹੁੰਦੇ ਨੇ, ਸਾਰਿਆਂ ਨੇ ਵੰਡਤੇ। ਔਰ ਥੋੜ੍ਹਾ ਜਿਹਾ ਪਰਮਾਤਮਾ ਦਾ ਸਿਮਰਨ ਕਰੋ। ਕਿਹੜੇ ਰੱਬ ਨੂੰ ਮੰਨਦੇ ਹੋ? ਵਾਹਿਗੁਰੂ ਨੂੰ। ਬਸ ਥੋੜ੍ਹਾ ਜਿਹਾ ਸਿਮਰਨ ਕਰੋ ਉਹਦਾ ਸ਼ੁਰੂ, ਠੀਕ ਹੋ ਜਾਊਗਾ ਤੁਸੀਂ। ਥੋੜ੍ਹਾ ਦਿਮਾਗੀ ਤੌਰ ਤੇ ਤੁਸੀਂ ਜ਼ਿਆਦਾ ਬੋਝ ਪਾਇਆ ਹੋਇਆ, ਬਿਮਾਰੀ ਤਾਂ ਚਲੋ ਹੈਗੀ ਹੈਗੀ ਹੈ, ਪਰ ਬੋਝ ਜ਼ਿਆਦਾ ਪਾਇਆ ਹੋਇਆ
ਤੁਹਾਨੂੰ ਦੱਸੀ ਸੀ ਪ੍ਰੋਬਲਮ।
ਮੈਂ ਤੁਹਾਨੂੰ ਦੱਸਿਆ ਵੀ ਪੰਜ ਹਜ਼ਾਰ ਦੱਸਿਆ ਸੀ, ਪੰਜ ਹਜ਼ਾਰ ਕਿਰਾਇਆ।
ਹੈ। ਕੀ ਪ੍ਰੋਬਲਮ ਸੀ?
ਪ੍ਰੋਬਲਮ ਦੱਸੀ। ਪਹਿਲੇ ਬਹੁਤ ਬਿਮਾਰ ਸੀ।
ਹਾਂ, ਬੱਚੇ
ਇਹਨਾਂ ਦਾ ਇਲਾਜ ਕਰਾਉਂਦੇ
ਇੱਕ ਇੱਕ ਤਾਂ ਦੂਸਰਾ ਮੁੰਡਾ, ਉਹਦੀ ਪੈਨਸ਼ਨ ਹੈ।
ਬੱਚੇ
ਦਿਮਾਗ।
ਅੱਛਾ, ਮੁੰਡਾ ਮੈਂਟਲੀ ਖਰਾਬ ਹੈ। ਹੋਰ
ਕਿਰਾਏ ਤੇ ਰਹਿੰਦੇ ਹਾਂ।
ਤੁਸੀਂ ਬੋਝ ਨਾ ਪਾਓ, ਅੱਧੀ ਦੁਨੀਆ ਕਿਰਾਏ ਤੇ ਰਹਿੰਦੀ ਹੈ।
ਕੰਮ ਕਾਰ ਇਹਨਾਂ ਦਾ ਕੰਮ ਕਾਰ ਤਾਂ ਮੈਂ ਇਹ ਕਹਿੰਦੀ ਹਾਂ, ਅਸੀਂ ਕਿਸੇ ਤੇ ਬੋਝ ਨਾ ਬਣੀਏ।
ਹਾਂ, ਤੇ ਬੋਝ ਤੁਹਾਡਾ ਇੰਨਾ ਵਧੀਆ ਘਰ ਵਾਲਾ ਵਿਚਾਰਾ, ਦੇਖੋ ਕਿੰਨਾ ਸਾਊ ਬੰਦਾ ਹੈ, ਤੇ ਤੁਸੀਂ ਵੀ ਵਧੀਆ ਇਨਸਾਨ ਹੋ।
ਇਹਨਾਂ ਤੋਂ ਵੀ ਇੰਨਾ ਕੰਮ ਕਾਰ ਹੁੰਦਾ ਨਹੀਂ ਇਸ ਕਰਕੇ।
ਕੋਈ ਗੱਲ ਨਹੀਂ, ਤੁਸੀਂ ਤੁਸੀਂ ਪਤਾ ਕੀ ਚੱਕਰ ਹੈ, ਦੇਖੋ ਤੁਸੀਂ ਸਾਡੇ ਕੋਲ ਹੈਲਪ ਲੈਣਾ ਨਾ, ਇਹਨੂੰ ਕੋਈ ਮਜਬੂਰੀ ਨਾ ਸਮਝੋ ਆਪਣੀ। ਤੁਸੀਂ ਸਾਡੇ ਮਾਪੇ ਵਰਗੇ ਹੋ, ਅਸੀਂ ਕੋਈ ਤੁਹਾਡੀ ਮਦਦ ਕਰਕੇ ਕੋਈ ਅਹਿਸਾਨ ਨਹੀਂ ਕਰ ਰਹੇ।
ਨਹੀਂ ਨਹੀਂ
ਅਸੀਂ ਆਪ ਸਾਡੇ ਸਾਡੇ ਮਾੜੇ ਕਰਮ ਕੱਟੇ ਜਾ ਰਹੇ ਨੇ ਤੁਹਾਡੀ ਸੇਵਾ ਕਰਕੇ, ਤਾਂ ਅਸੀਂ ਤੁਹਾਡੇ ਬੱਚਿਆਂ ਵਰਗੇ ਹਾਂ। ਮੈਨੂੰ ਪਤਾ ਤੁਸੀਂ ਦੁਖੀ ਹੋ।
ਨਹੀਂ, ਆ ਪਿੱਛੇ ਵੀ ਹਫਤੇ ਤੋਂ ਗਏ ਆ, ਮੁੰਡੇ ਨੇ ਮੇਰੀ ਸਕੈਨਿੰਗ ਕਰਾਈ ਸੀ।
ਤੁਸੀਂ ਸਾਡੇ ਕੋਲ ਰਾਸ਼ਨ ਲੈ ਜਾਇਆ ਕਰੋ। ਮੇਰੀ ਗੱਲ ਸੁਣੋ, ਤੁਹਾਡਾ ਨਾਮ ਕੀ ਅੰਕਲ?
ਸਾਰਾ ਪੀਲੀਆ ਕਵਰ ਉਹ ਕਲੀਅਰ ਕਰਤਾ ਵੀ ਨਹੀਂ ਹੈਗਾ।
ਤੁਹਾਡਾ ਨਾਮ ਕੀ ਹੈ?
ਮੇਰਾ ਪਵਨਪੁਰੀ।
ਪੱਪੂ ਜੀ, ਪਵਨਪੁਰੀ ਜੀ।
ਪਵਨਪੁਰੀ।
ਤੁਹਾਡਾ ਇੱਕ ਬੱਚ ਮੁੰਡਾ, ਇੱਕ ਕੁੜੀ ਵਿਆਹੀ ਹੋਈ, ਮੁੰਡਾ ਮੈਂਟਲੀ ਅਪਸੈਟ ਹੈ।
ਇੱਕ ਕੁੜੀ ਵਿਆਹੀ ਹੋਈ ਹੈ।
ਹੁਣ ਤੁਸੀਂ ਘਰ 'ਚ ਦੋਨੋਂ ਬਸ ਕਿਰਾਏ ਤੇ ਰਹਿੰਦੇ ਹੋ। ਤੁਹਾਨੂੰ ਸਭ ਤੋਂ ਵੱਡਾ ਬੋਝ ਕੀ ਹੈ ਕਿ ਘਰ ਲੈਣਾ ਆਪਣਾ? ਕੀ ਬੋਝ? ਆਪਣੇ ਦਿਲ ਦੀ ਕੋਈ ਖੁਆਇਸ਼ ਦੱਸੋ ਕਿ ਜੇ ਇੱਕ ਤੁਹਾਡੀ ਪੂਰੀ ਕਰਦੀ ਹੈ ਤੇ ਤੁਹਾਡੇ ਸਾਰੇ।
ਨਹੀਂ ਸਰ, ਅਸੀਂ ਇਹ ਕਹਿੰਦੇ ਪਰ ਸਾਨੂੰ ਸਾਡੀ ਕੋਈ ਕਿਉਂ ਜੇ ਅਸੀਂ ਕਿਸੇ ਲੋਨ ਵਾਲੇ ਨੂੰ ਟੱਕਰਦਾ, ਅਗਲੇ ਕਹਿੰਦੇ ਰਿਟਰਨਾਂ ਪਾਓ।
ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਤੁਹਾਨੂੰ ਦੋਨਾਂ ਨੂੰ ਜੇ ਅੱਜ ਰੱਬ ਮਿਲ ਜਾਵੇ ਕੀ ਮੰਗੂਗੇ ਉਹਦੇ ਕੋਲ? ਇੱਕ ਚੀਜ਼ ਮੰਗਣੀ ਹੈ, ਕੋਈ ਮੰਗ ਲਓ।
ਸਰ, ਇਹ ਤਾਂ ਸਾਨੂੰ ਭਲਾ ਪੱਚੀ ਗਜ ਜਗ੍ਹਾ ਮਿਲ ਜਾਵੇ।
ਪੱਚੀ ਗਜ ਜਗ੍ਹਾ,
ਮਿਲ ਜਾਵੇ, ਪਤਾ ਹੈ ਕਿ ਫੈਮਿਲੀ ਮਿਲ।
ਫਿਰ ਕੀ ਕਰੋਗੇ? ਫਿਰ ਕੀ ਕਰੋਗੇ? ਕੋਈ ਗਰੰਟੀ ਹੈ ਕਿ ਉਸ ਪੱਚੀ ਗਜ ਦੀ ਜਗ੍ਹਾ 'ਤੇ ਤੁਸੀਂ ਸੌ ਸਾਲ ਜੀ ਰਹੋਗੇ? ਤੁਹਾਡੇ ਤੋਂ ਬਾਅਦ ਉਸ ਜਗ੍ਹਾ ਦਾ ਫਿਰ ਕੀ ਕਰਾਂਗੇ?
ਸਰ, ਮੇਰੇ ਐਸੇ ਹੀ ਮੇਰਾ ਬੇਟਾ ਹੀ ਰਹੂਗਾ, ਹੋਰ ਕੌਣ ਹੋਊਗਾ?
ਕਿਹੜਾ ਬੇਟਾ?
ਜਿਹੜਾ ਮੈਂਟਲੀ ਉਹ ਮਾੜਾ ਮਾੜਾ।
ਇਹਦੀ ਵੀ ਕੀ ਗਰੰਟੀ ਹੈ ਕਿ ਤੁਹਾਡੇ ਤੋਂ ਬਾਅਦ ਉਹ ਰਹੇਗਾ ਕਿ ਨਹੀਂ ਰਹੇਗਾ, ਜਾਂ ਘਰੋਂ ਕੋਈ ਕੱਢ ਦੇਵੇ?
ਮੈਂ ਸਰ ਦੇਖੋ ਹੁਣ ਬੈਠੇ ਤੁਹਾਡੇ ਕੋਲ, ਇਹਦੀ ਵੀ ਗਰੰਟੀ ਕੋਈ ਨਹੀਂ ਹੈਗੀ ਜੇ।
ਤੁਸੀਂ ਮੇਰੇ ਤੁਹਾਨੂੰ ਸਮਝਾਉਣ ਦਾ ਫਰਜ਼ ਹੈ ਕਿ ਤੁਸੀਂ ਬੋਝ ਨਾ ਪਾਓ। ਸਾਡੇ ਕੋਲ ਰਾਸ਼ਨ ਲੈ ਜਾਇਆ ਕਰੋ ਹਰ ਮਹੀਨੇ, ਖਰਚਾ ਪਾਣੀ ਚਾਹੀਦਾ ਉਹ ਲੈ ਜਾਓ। ਇਹਨੂੰ ਕੋਈ ਮੇਰੇ ਵੱਲੋਂ ਅਹਿਸਾਨ ਨਾ ਸਮਝੋ। ਕੁਝ ਬੰਦੇ ਨਾ ਖੁਦਗਰਜ਼ ਹੁੰਦੇ ਨੇ, ਕਿਸੇ ਕੋਲ ਮਦਦ ਲੈਣਾ ਨਹੀਂ ਚਾਹੁੰਦੇ। ਤੁਸੀਂ ਉਹ ਤੁਸੀਂ ਮਦਦ ਨਹੀਂ ਲੈਣਾ ਚਾਹੁੰਦੇ।
ਸਰ, ਮੈਂ ਦੇਖੋ ਉਸ ਤੋਂ ਬਾਅਦ ਅਸੀਂ ਵਾਹਿ
ਮੈਂ ਪਹਿਲੇ ਦਿਨ ਤੋਂ ਤੁਹਾਨੂੰ ਸਮਝ ਰਿਹਾ।
ਅਸੀਂ ਵਾਹਿਗੁਰੂ ਨੂੰ ਮੈਂ ਸਿਲੰਡਰ ਇੱਕ ਵੇਚ ਚੁੱਕਾ।
ਤੁਸੀਂ ਵਾਹਿਗੁਰੂ ਨੂੰ ਮੰਨਦੇ ਹੋ ਨਾ?
ਇੱਕ ਸਿਲੰਡਰ ਵੇਚ ਚੁੱਕਾ ਦੋ ਹਜ਼ਾਰ ਦਾ।
ਤੁਸੀਂ ਵਾਹਿਗੁਰੂ ਨੂੰ ਮੰਨਦੇ ਹੋ? ਮੈਂ ਉਹਦਾ ਹੀ ਬੱਚਾ। ਮੈਂ ਤੁਹਾਡੀ ਮਦਦ ਕਰਕੇ ਕੋਈ ਤੁਹਾਡੇ ਤੇ ਅਹਿਸਾਨ ਨਹੀਂ ਕਰ ਰਿਹਾ, ਤੁਸੀਂ ਮੇਰੇ ਤੇ ਅਹਿਸਾਨ ਕਰ ਰਹੇ ਹੋ ਕਿ ਮੈਨੂੰ ਤੁਸੀਂ ਸੇਵਾ ਦਾ ਮੌਕਾ ਦਿੱਤਾ। ਮੈਂ ਤੁਹਾਡਾ ਬੱਚਾ, ਛੋਟਾ ਭਰਾ ਵਾਂ। ਤੁਸੀਂ ਘਬਰਾਓ ਨਾ, ਚੜ੍ਹਦੀ ਕਲਾ 'ਚ ਰਹੋ, ਵਾਹਿਗੁਰੂ ਦਾ ਨਾਮ ਜਪੋ ਜੇ ਉਹਨੂੰ ਮੰਨਦੇ ਹੋ। ਜਿਨ੍ਹਾਂ ਕੋਲ ਘਰ ਨੇ ਉਹ ਵੀ ਦੁਖੀ ਨੇ, ਜਿਨ੍ਹਾਂ ਕੋਲ ਨਹੀਂ ਆ ਉਹ ਵੀ ਦੁਖੀ ਹੈ। ਤੁਹਾਡੇ ਕੋਲ ਪੱਚੀ ਗਜ ਦਾ ਘਰ ਹੈ, ਤੁਸੀਂ ਤਾਂ ਦੁਖੀ ਹੋ ਕਿ ਪੱਚੀ ਗਜ ਦਾ ਮੈਨੂੰ ਮਕਾਨ ਮਿਲ ਜਾਵੇ। ਜਿਹਦੇ ਕੋਲ ਪੱਚੀ ਸੌ ਗਜ ਦਾ ਹੈਗਾ ਉਹਨੂੰ ਪੁੱਛੋ ਕਿ ਤੂੰ ਖੁਸ਼ ਹੈ, ਉਹ ਕਹੂਗਾ ਨਹੀਂ। ਕਹਿਣ ਦਾ ਮਤਲਬ ਕਿ ਤੁਸੀਂ ਆਪਣਾ ਜੀਵਨ ਵਧੀਆ ਬਤੀਤ ਕਰੋ, ਚੰਗੇ ਜੀਵਨ ਸਾਥੀ ਹੋ, ਇੱਕ ਦੂਜੇ ਦਾ ਸਾਥ ਦੇ ਰਹੇ ਹੋ, ਆਪਣਾ ਇਲਾਜ ਕਰਾਓ, ਫਿਜ਼ੀਓਥੈਰੇਪੀ ਕਰਾਓ, ਰਾਸ਼ਨ ਲੈ ਕੇ ਜਾਓ, ਜ਼ਿੰਦਗੀ ਆਨੰਦ ਨਾਲ ਕੱਟੋ।
ਹੁਣ ਤੁਹਾਨੂੰ ਜੇ ਪੱਚੀ ਗਜ ਦਾ ਅਸੀਂ ਘਰ ਲੈ ਤਾਂ ਅੱਗੇ ਦੁੱਖ ਹੋਰ ਖੜੇ ਨੇ, ਫਿਰ ਅੱਗੇ ਦੁੱਖ ਖੜੇ ਨੇ, ਫਿਰ ਕਿਹਨੂੰ ਕਿਹਨੂੰ ਪੂਰੇ ਕਰਾਂਗੇ ਆਪਾਂ? ਮੈਂ ਤੁਹਾਡੇ ਤੋਂ ਬਹੁਤ ਛੋਟਾ, ਤੁਹਾਡੇ ਬੱਚਿਆਂ ਦੀ ਉਮਰ ਦਾ, ਤੁਸੀਂ ਮੈਨੂੰ ਆਪਣਾ ਬੱਚਾ ਸਮਝ ਕੇ ਹੱਕ ਨਾਲ ਕਿਹਾ ਕਰੋ ਕਿ ਪੁੱਤਰ ਸਾਨੂੰ ਹੁਣ ਇਹ ਮਦਦ ਚਾਹੀਦੀ।
ਨਹੀਂ ਨਹੀਂ ਭਾਈ, ਅਸੀਂ ਤੁਹਾਨੂੰ ਦੱਸਿਆ ਵੀ ਸਾਡੇ ਕੋਲ ਚਾਰ ਪੰਜ ਵਾਰ ਤੁਸੀਂ ਸਾਡੀ ਹੈਲਪ ਕੀਤੀ ਹੈ। ਮੈਂ ਹਰ ਇੱਕ ਅੱਜ ਮੈਂ ਸੋਮਵਾਰ ਹੀ ਤੁਸੀਂ ਇਹ ਆਹ ਲੜਕੇ ਨੇ ਮੇਰੀ ਕਰਾਈ ਸੀ ਕਾਪੀ।
ਅਸੀਂ ਹੈਲਪ ਕਰਨ ਵਾਲੇ ਕੋਈ ਨਹੀਂ। ਆਹ ਭਾਈ ਸਾਹਿਬ ਤੁਸੀਂ ਦੇਖੋ ਮਜ਼ਦੂਰ ਨੇ, ਇਹਨਾਂ ਦੇ ਕੱਪੜੇ ਦੇਖ ਲਓ, ਮਜ਼ਦੂਰੀ ਕਰਕੇ ਆਏ ਨੇ।
ਤੇ ਉਹਨਾਂ ਨੇ
ਕੀ ਕਰਨ ਆਏ ਨੇ? ਸੇਵਾ। ਇਹ ਤੁਹਾਡੇ ਤੇ ਅਹਿਸਾਨ ਕਰਨ ਨਹੀਂ ਆਏ, ਤੁਸੀਂ ਸਾਡੇ ਤੇ ਅਹਿਸਾਨ ਕਰਨਾ ਸਾਨੂੰ ਆਸ਼ੀਰਵਾਦ ਦੇ ਕੇ। ਤੁਸੀਂ ਸਿਲੰਡਰ ਵੇਚਿਆ, ਕਿੰਨਾ ਸਿਲੰਡਰ ਵੇਚਿਆ ਵੀਰੇ?
ਦੋ ਹਜ਼ਾਰ।
ਕਿੰਨੀ ਸੇਵਾ ਤੁਹਾਡੀ?
ਪੰਜ ਹਜ਼ਾਰ।
ਦੋ ਹਜ਼ਾਰ ਦਿਓ ਉਹਨਾਂ ਨੂੰ। ਦੇਖੋ ਕਿਵੇਂ ਹੱਥਾਂ ਦੇਖੋ ਕਾਲ ਕਾਲੀ ਹੋਈਆਂ ਪਈਆਂ ਹੱਥਾਂ ਬਾਜੂ, ਕਿੰਨੀ ਮਿਹਨਤ ਦੀ ਕਮਾਈ ਜੋ ਤੁਹਾਨੂੰ ਦਸਵੰਧ ਦੇ ਰਹੇ ਨੇ ਆਪਣਾ। ਲਓ ਲਓ ਪੈਂਟ, ਲਓ ਆਂਟੀ, ਆਂਟੀ ਲਓ। ਤਾਂ ਇਹ ਮੇਰੀ ਗੱਲ ਸੁਣੋ, ਇਹ ਪੈਸੇ ਨਹੀਂ, ਇਹ ਸੇਵਾ, ਇਹ ਆਪਣੀ ਖੁਸ਼ੀ ਨਾਲ ਦੇ ਰਿਹਾ। ਲਓ ਦੇਖੋ ਭਾਜੀ ਕਿੰਨੇ ਖੁਦਗਰਜ਼ ਬੰਦੇ ਨੇ, ਪੈਸੇ ਵੀ ਲੈ ਕੇ ਰਾਜੀ ਨੇ। ਦੋ, ਕੋਈ ਗੱਲ ਨਹੀਂ, ਲੈ ਲਓ ਲੈ ਲਓ। ਇਹ ਪੈਸੇ ਨਹੀਂ ਹੈ, ਕੋਈ ਅਹਿਸਾਨ ਨਹੀਂ ਕੀਤਾ, ਕੋਈ ਦਾਨ ਨਹੀਂ ਦਿੱਤਾ ਇਹਨਾਂ ਨੇ, ਇਹ ਆਪਣਾ ਕਰਮ ਕਰਨ ਆਏ ਨੇ ਕਿ ਮਹਾਰਾਜ ਨੇ ਇਹਨਾਂ ਨੂੰ ਬਲ ਬਖਸ਼ਿਆ।
ਤਾਂ ਆਪ ਚਾਹੁੰਦੇ ਹਾਂ ਤੰਦਰੁਸਤ ਹੋਈਏ ਅਸੀਂ ਵੀ ਹੋਈਏ।
ਤੁਸੀਂ ਤੁਸੀਂ ਰੋਣਾ ਨਹੀਂ, ਤੁਸੀਂ ਚੜ੍ਹਦੀ ਕਲਾ 'ਚ ਰਹਿਣਾ। ਬਾਬੇ ਨਾਨਕ ਨੂੰ ਕਹਿਣਾ ਕਿ ਸਾਨੂੰ ਦੁੱਖ ਦੇ ਸੁੱਖ ਦੇ ਅਸੀਂ ਤੇਰੇ ਹੀ ਹਾਂ, ਅਸੀਂ ਤੁਹਾਡੇ ਬੱਚੇ ਹਾਂ, ਤੁਸੀਂ ਸਾਡੇ ਲਈ ਬਸ ਦੁਆ ਕਰਿਓ ਕਿ ਸਾਡੀ ਅਸੀਂ ਇਮਾਨਦਾਰੀ ਨਾਲ ਸੇਵਾ ਕਰਦੇ ਰਹੀਏ, ਬਸ ਸਾਡੇ ਮਨ 'ਚ ਕਦੀ ਲਾਲਚ ਨਾ ਆਵੇ। ਇੱਕ ਅਰਦਾਸ ਦੁਆ ਮੇਰੇ ਲਈ ਕਰੀ ਜਦੋਂ ਵੀ ਕੋਈ।
ਇਹ ਨਹੀਂ ਵੀਰ, ਮੈਂ ਪੱਲਿਓਂ ਨਹੀਂ ਦਿੰਦਾ। ਮੈਂ ਜਿਵੇਂ ਮਸ਼ੀਨਾਂ ਬਣਾਉਣਾ, ਮਾੜੇ ਦੋ ਸੌ ਜਾਂ ਪੰਜ ਸੌ ਕੱਢਤਾ, ਉਹ ਦਿੰਦਾ ਮੈਂ।
ਵਾਹ ਭਾਜੀ, ਤੁਸੀਂ ਪੱਲਿਓ ਨਹੀਂ ਦਿੰਦੇ, ਪਰ ਹੈ ਤਾਂ ਤੁਹਾਡੇ ਪੈਸੇ ਹੀ ਨਾ।
ਮੈਂ ਨਾ
ਸਾਰੀ ਦੁਨੀਆ ਕੋਲ ਐਕਸਟਰਾ ਪੈਸੇ ਹੁੰਦੇ ਨੇ, ਸਾਰਿਆਂ ਨੇ ਵੰਡਤੇ, ਤੁਸੀਂ ਕਿਉਂ? ਇਹ ਗੱਲ ਅਲੱਗ ਹੈ ਕਿ ਚਲੋ ਤੁਹਾਡਾ ਬੜੱਪਨ ਹੈ ਕਿ ਕੋਈ ਬੰਦਾ ਇੱਥੇ ਕ੍ਰੈਡਿਟ ਨਹੀਂ ਲੈਂਦਾ, ਪਰ ਬੜੀ ਵੱਡੀ ਗੱਲ ਹੈ। ਤੁਸੀਂ ਦੇਖੋ ਸਾਡੇ ਕੋਲ ਜਦੋਂ ਕੋਈ ਮਰੀਜ਼ ਆਉਂਦਾ ਨਾ ਅੰਕਲ, ਅਸੀਂ ਪਹਿਲੇ ਦੋ ਮਿੰਟਾਂ 'ਚ ਹੀ ਪਤਾ ਕਰ ਲੈਂਦੇ ਹਾਂ ਕਿ ਲਾਲਚੀ ਹੈ ਕਿ ਸੱਚੀ ਜ਼ਰੂਰਤਮੰਦ ਹੈ।
ਤੁਹਾਨੂੰ ਸਹੀ ਗੱਲ ਦੱਸਾਂ, ਝੂਠ ਤਾਂ ਨਹੀਂ ਬੋਲੂੰਗਾ। ਆਹ ਪਾਣੀ ਬੋਤਲ ਰੱਖੀ, ਬੰਦਾ ਪਾਣੀ ਪੀਣਾ। ਮੇਰੇ ਇੱਕ ਐਕਟਿਵਾ ਖਾਲੀ ਥੈਲੀ ਪਈ ਆਟੇ ਦੀ, ਮੈਂ ਕੱਲ੍ਹ ਦੀ ਭੀਖ ਮੰਗਦਾ ਮੈਂ। ਜੇ ਤੂੰ ਬੰਦੇ ਕੋਲ ਪੈਸਾ ਲੈਣਾ ਪੰਦਰਾਂ ਹਜ਼ਾਰ ਰੁਪਈਆ, ਅੱਜ ਨਹੀਂ ਆ।
ਖਾਲੀ ਥੈਲੀ ਪਈ ਹੈ ਕਹਿੰਦਾ ਐਕਟਿਵਾ 'ਚ।
ਐਕਟਿਵਾ ਜੀ ਆਟੇ ਦੀ ਖਾਲੀ ਥੈਲੀ ਪਈ ਆ, ਰਾਤੀ ਤਾਂ ਅਸੀਂ ਕਿਤੇ ਗੁਰਦੁਆਰੇ ਖਾ ਲਈ, ਸਵੇਰ ਦੇ ਉਹਦੇ ਘਰੇ ਜਾ ਕੇ ਉਹਦੇ ਕੋਲ ਪੈਸੇ ਮੰਗਣੇ, ਭਾਈ ਸਾਡੇ ਪੰਦਰਾਂ ਹਜ਼ਾਰ।
ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ ਕਿ ਸਾਨੂੰ ਆਹ ਮਦਦ ਚਾਹੀਦੀ ਹੈ?
ਉਹ ਲੈਣੀ ਉਹ ਨੀ ਖੁਦ ਨੀ ਦੇ ਰਿਹਾ, ਖੁਦ
ਸਰ ਅਸੀਂ ਕਿਸੇ ਕੋਲ ਹੱਥ
ਕਿਸੇ ਨੂੰ ਪੰਦਰਾਂ ਹਜ਼ਾਰ ਇੱਕ ਉਧਾਰਾ ਦਿੱਤਾ ਸੀ,
ਨੀ ਦੇ।
ਏਦਾਂ ਸਰ ਅਸੀਂ ਪਹਿਲੇ ਸਾ- ਮੈਂ ਵੀ ਨਹੀਂ ਕਹਿੰਦਾ ਕਿ ਰੱਬ ਨੇ ਮੇਰੇ ਤੇ ਚੰਗੇ ਦਿਨ ਸੀ। ਸਾਡੇ ਤਿੰਨ ਤਿੰਨ ਕੋਠੀਆਂ ਸੀ ਮੇਰੇ।
ਤਿੰਨ ਤਿੰਨ ਕੋਠੀਆਂ ਸੀ।
ਦਸ ਸਾਲ ਹੋ ਗਏ, ਸਭ ਵਿਕ ਬੁੱਕ ਗਈਆਂ। ਜਦੋਂ ਮੇਰੀ ਵਿਕ ਗਿਆ ਸਭ ਕੁਛ, ਮਤਲਬ ਆਪਣੇ ਲੁੱਟ ਕੇ ਖਾ ਗਏ ਬੰਦੇ। ਇੰਨਾ ਹੀ ਪਿਆਰ ਪਾਇਆ ਯਾਰ, ਮੇਰੇ ਨਾਲ ਕੰਮ ਕਰ ਲੈ, ਲਗਾ ਕਰਕੇ ਆ ਯਾਰ, ਇੰਨਾ ਇੰਨਾ ਕਰ।
ਤੁਹਾਡੇ ਅੰਦਰ ਨਾ ਤਾਂ ਹੀ ਖੁਦਗਰਜ਼ੀ ਹੈ ਕਿ ਤੁਸੀਂ ਰਜਵਾੜੇ ਸੀ।
ਮੈਂ ਦਸ ਸਾਲ ਹੋ ਗਏ ਭਾਈ ਤੁਹਾਨੂੰ ਜਾਣਦਾ, ਦਸ ਸਾਲ ਮੈਂ ਤੁਹਾਡੇ ਕੋਲ ਆਉਂਦਾ ਰਿਹਾ ਮੈਂ। ਤੁਸੀਂ ਮੇਰੇ ਦੋ ਆਪਰੇਸ਼ਨ ਕਰਵਾਏ ਆ। ਮੈਂ ਨਹੀਂ ਕਹਾਂ ਦਸ ਦੋ ਮੇਰੇ ਆਪਰੇਸ਼ਨ ਹੋ ਚੁੱਕੇ। ਬਾਬਾ ਸੀ ਦਾ ਵੀ ਤੁਹਾਡੇ ਕੋਲ ਪਹਿਲੇ ਆਇਆ ਸੀ ਇੱਕ ਵਾਰ, ਮੇਰੀ ਲੈਟਰਿਨ ਦਾ ਖੂਨ ਜਾਂਦਾ।
ਵਾਹਿਗੁਰੂ ਨੇ ਬਹੁਤ ਕੁਛ ਦਿੱਤਾ।
ਕੋਈ ਗੱਲ ਨਹੀਂ ਆਂਟੀ, ਤੁਹਾਡੇ ਬੱਚੇ ਹੀ ਆ। ਦੇਖੋ ਸਾਡੇ ਕੋਲ ਜਦੋਂ ਵੀ ਕੋਈ ਮਰੀਜ਼ ਆਉਂਦਾ ਨਾ, ਅਸੀਂ ਬੜੀ ਨੇੜਿਓਂ ਸਮਝ ਲੈਂਦੇ ਹਾਂ ਕਿ ਇਹ ਲਾਲਚੀ ਹੈ ਕਿ ਇਹ।
ਪਰਮਾਤਮਾ ਵਾਹਿਗੁਰੂ ਤੁਹਾਨੂੰ ਬਹੁਤ ਦੇਵੇ ਬਲ।
ਅਸੀਂ ਤੁਹਾਡੇ ਬੱਚੇ ਹਾਂ, ਤੁਸੀਂ ਘਬਰਾਓ ਨਾ, ਤੁਸੀਂ ਸਾਨੂੰ ਸੇਵਾ ਦੱਸਿਆ ਕਰੋ ਹੱਕ ਨਾਲ ਆ ਕੇ। ਮਾਤਾ ਜੀ ਵੀ ਠੀਕ ਹੋ ਜਾਣਗੇ, ਤੁਸੀਂ ਵੀ ਠੀਕ ਹੋ ਜਾਓਗੇ। ਤੁਸੀਂ ਬਸ ਸਾਡੇ ਭਰਾ ਲਈ ਜਿਨ੍ਹਾਂ ਨੇ ਸੇਵਾ ਦਿੱਤੀ ਇਹਨਾਂ ਲਈ ਅਰਦਾਸ ਕਰਿਓ ਤੇ ਅਸੀਂ ਤੁਹਾਡੇ ਨਾਲ ਆ। ਫਿਰ ਮੈਂ ਤੁਹਾਨੂੰ ਕਹਿ ਰਿਹਾ, ਅਸੀਂ ਤੁਹਾਡੇ ਤੇ ਕੋਈ ਅਹਿਸਾਨ ਨਹੀਂ ਕਰ ਰਹੇ ਸੇਵਾ ਕਰਕੇ, ਸਗੋਂ ਕਿ ਮਰੀਜ਼ ਜਿਹੜੇ ਇੱਥੇ ਮਦਦ ਲੈਣ ਆਉਂਦੇ ਨੇ ਉਹ ਸਾਡੇ ਤੇ ਅਹਿਸਾਨ ਕਰ ਰਹੇ ਨੇ ਸਾਨੂੰ ਸੇਵਾ ਦੇ ਕੇ।
ਤੁਸੀਂ ਸਾਨੂੰ ਹੱਕ ਨਾਲ ਆ ਕੇ ਦੱਸਿਆ ਕਰੋ। ਹੁਣ ਤੁਹਾਨੂੰ ਦਵਾਈ ਦਾ ਫਰਕ ਪੈ ਗਿਆ?
ਹਾਂਜੀ, ਨਹੀਂ ਮਤਲਬ ਕਹਿੰਦਾ ਸੀ
ਆ ਮਤਲਬ ਕਿ ਨਾ ਪੈਂਦੀ।
ਚੱਪਲ ਕਿਉਂ ਨਹੀਂ ਪਾਈ ਤੁਸੀਂ?
ਆਂਦੀ ਨਹੀਂ।
ਚੱਪਲ ਪੈਂਦੀ ਨਹੀਂ। ਮੈਂ ਤੁਹਾਨੂੰ ਡਾਕਟਰ ਦਾ ਐਡਰੈਸ ਦਿੰਦਾ, ਇੱਕ ਤਾਂ ਫਿਜ਼ੀਓਥੈਰੇਪੀ ਸ਼ੁਰੂ ਕਰਾਓ ਆਪਣੀ, ਉੱਤੋਂ ਮੇਰੇ ਡਾਕਟਰ ਕੋਲ ਕੱਲ੍ਹ ਦੁਬਾਰਾ ਜਾਓ, ਉਹਨਾਂ ਨੂੰ ਦੱਸੋ ਕੀ ਕੀ ਫਰਕ ਪਿਆ, ਕੀ ਕੀ ਨਹੀਂ ਪਿਆ, ਫਿਰ ਉਹ ਦਵਾਈ ਚੇਂਜ ਕਰਕੇ ਦੇਣਗੇ। ਫਿਰ ਪੰਦਰਾਂ ਦਿਨ ਦੀ ਦਵਾਈ ਖਾਓ, ਫਿਰ ਇੱਕ ਵਾਰੀ ਮੈਨੂੰ ਦੁਬਾਰਾ ਮਿਲੋ, ਦੇਖੋ ਜੇ ਸਰੀਰ 'ਚ ਕੁਝ ਫਰਕ ਪਿਆ ਫਿਰ ਆਪਾਂ ਉਹੀ ਕੰਟੀਨਿਊ ਕਰਾਂਗੇ ਤੇ ਤੁਹਾਨੂੰ ਦੁਬਾਰਾ ਜਵਾਨ ਤੰਦਰੁਸਤ ਕਰਾਂਗੇ।
ਨਹੀਂ, ਉਹ ਇਹ ਸਾਡਾ ਤਾਂ
ਤੇ ਮਕਾਨ ਦਾ ਬੋਝ ਦਿਲ 'ਚੋਂ ਕੱਢ ਦਿਓ। ਜਦੋਂ ਤਿੰਨ ਕੋਠੀਆਂ ਸੀ ਤੁਹਾਡੇ ਕੋਲ ਉਦੋਂ ਸੁਖੀ ਸੀ? ਜਦੋਂ ਤਿੰਨ ਕੋਠੀਆਂ ਸੀ ਉਦੋਂ ਸੁਖੀ ਸੀ? ਨਹੀਂ ਰਹੀਆਂ ਨਾ ਉਹ ਵੀ। ਤਾਂ ਅੱਜ ਪੱਚੀ ਗਜ ਦਾ ਮਕਾਨ ਮਾਲਕ ਨੇ ਅਗਰ ਦੇਣਾ ਹੋਇਆ ਤਾਂ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ, ਅਗਰ ਉਹਨੇ ਨਹੀਂ ਦੇਣਾ ਤਾਂ ਫਿਰ ਛੱਡ ਦਿਓ। ਹਰ ਬੰਦਾ ਚਾਹੁੰਦਾ ਮੇਰਾ ਆਪਣਾ ਘਰ ਹੋਵੇ, ਪਰ ਪਰਮਾਤਮਾ ਨਹੀਂ ਚਾਹੁੰਦਾ, ਤਾਂ ਪਰਮਾਤਮਾ ਤੋਂ ਉੱਤੇ ਤਾਂ ਅਸੀਂ ਜਾ ਨਹੀਂ ਸਕਦੇ। ਇਸ ਕਰਕੇ ਉਹਨੂੰ ਕਹੋ ਪਰਮਾਤਮਾ ਨੂੰ ਕਿ ਤੂੰ ਜਿਵੇਂ ਦੇ ਵੀ ਆ ਅਸੀਂ ਤੇਰੇ ਆ। ਤੁਹਾਡੇ ਕੋਲ ਸ਼ੁਕਰ ਕਰੋ ਕਿ ਘਰ ਦਾ ਮਕ- ਕਿਰਾਏ ਦਾ ਮਕਾਨ ਤਾਂ ਹੈਗਾ, ਕਈਆਂ ਕੋਲ ਉਹ ਵੀ ਐ ਨਹੀਂ, ਰੋਡ ਤੇ ਸੁੱਤੇ ਨੇ ਵਿਚਾਰੇ। ਤਾਂ ਧੰਨਵਾਦ ਕਰੋ ਉਹਦਾ ਅਕਾਲ ਪੁਰਖ ਦਾ, ਤੇ ਸਾਨੂੰ ਮਿਲਦੇ ਰਿਹਾ ਕਰੋ ਆ ਕੇ, ਠੀਕ ਹੈ? ਅਸੀਂ ਤੁਹਾਡੇ ਬੱਚੇ ਹਾਂ, ਤੁਸੀਂ ਵਧੀਆ ਇਨਸਾਨ ਹੋ। ਇੱਥੇ ਸਾਡੇ ਕੋਲ ਜੇ ਰੋਜ਼ ਸੌ ਮਰੀਜ਼ ਆਉਂਦਾ ਨਾ, ਤੁਹਾਡੇ ਵਰਗਾ ਇੱਕਾ ਦੁੱਕਾ ਹੀ ਆਉਂਦੇ ਨੇ, ਬਾਕੀ ਜ਼ਿਆਦਾ ਲਾਲਚੀ, ਪੈਸਾ ਦੇ ਦਿਓ, ਪੈਸਾ ਦੇ ਦਿਓ, ਪੈਸਾ ਦੇ ਦਿਓ। ਤੁਸੀਂ ਪਹਿਲੇ ਬੰਦੇ ਜਿਹੜੇ ਪੈਸੇ ਨੂੰ ਨਾ ਕਰੀ ਜਾਂਦੇ। ਪੈਸੇ ਨੂੰ ਨਾ ਨਹੀਂ ਕਰਦਾ ਕੋਈ, ਇਹ ਤਾਂ ਮੁਰਦੇ ਦਾ ਵਸ ਨਹੀਂ ਚੱਲਦਾ, ਨਹੀਂ ਤਾਂ ਮੁਰਦਾ ਵੀ ਉੱਠ ਕੇ ਕਵੇ ਕਿ ਪੈਸਾ। ਠੀਕ ਹੈ?
ਭਰਨਾ ਕਿੱਥੇ, ਭਰਨਾ ਕਿੱਥੇ, ਭਰਨਾ ਕਿੱਥੇ?
ਹੈਂ ਭਰਨਾ ਕਿੱਥੇ ਹੈ? ਇਹ ਅੰਜਾਮ ਦਾ ਡਰ ਜੇ ਹੋਵੇ ਤਾਂ ਫਿਰ ਮਾੜੇ
ਦੇਣਾ ਦੇਣਾ।
ਸਾਡੇ ਕੋਲ ਪੈਸੇ ਵੱਲ ਲੈ ਜਾ ਥੱਕ ਕੇ ਭਰਨਾ ਕਿੱਥੇ?
ਜੇ ਅੰਜਾਮ ਦਾ ਡਰ ਹੋਵੇ, ਦੇਖੋ ਸਾਰੀ ਦੁਨੀਆ ਕਹਿੰਦੀ ਹੈ ਨਾ ਕਿ ਕਰਮਾਂ ਦਾ ਭੁਗਤਾਨ ਹੁੰਦਾ, ਕਹਿੰਦੇ ਆ ਨਾ ਕਿ ਚੰਗੇ ਕਰਮ ਕਰੋਗੇ ਚੰਗੇ ਮਿਲੂਗੇ, ਮਾੜੇ ਕਰੋਗੇ ਮਾੜੇ ਕਰੋਗੇ।
ਨਿਆਣੇ ਉੱਥੇ ਹੀ ਹੋਣੇ ਭਾਜੀ, ਅਸੀਂ ਨਹੀਂ ਕਿਸੇ।
ਲੋਕੀ ਫਿਰ ਵੀ ਮਾੜੇ ਕਰਮ ਕਰਦੇ ਨੇ, ਮਤਲਬ ਉਹਨਾਂ ਨੂੰ ਅੰਜਾਮ ਦਾ ਡਰ ਨਹੀਂ ਹੈ। ਉਹਨਾਂ ਨੂੰ ਇਹ ਭੁੱਲ ਜਾਂਦੇ ਨੇ ਕਿ ਅੱਜ ਜੋ ਬੀਜਾਂਗੇ ਕੱਲ੍ਹ ਨੂੰ ਵੱਢਣਾ ਵੀ ਪੈਣਾ। ਦੁਨੀਆ ਸਾਰੀ ਮੇਰੇ ਵਰਗੀ ਨਾ ਜਦੋਂ ਚੰਗੇ ਕਰਮ ਕਰਦੀ ਹੈ ਤਾਂ ਵੀਡੀਓ ਪਾਉਂਦੀ ਹੈ, ਆਹ ਦੇਖੋ ਜੀ ਮੈਂ ਸੇਵਾ ਕੀਤੀ। ਪਰ ਜਦੋਂ ਮਾੜਾ ਕਰਮ ਕਰਦੀ ਹੈ ਉਦੋਂ ਵੀਡੀਓ ਪਾਉਂਦੀ ਹੈ, ਪਰ ਉਹਦੀ ਇੱਕ ਵੀਡੀਓ ਬਣ ਜਾਂਦੀ ਹੈ ਜਿਹਦੇ ਲਈ ਕੈਮਰੇ ਦੀ ਲੋੜ ਨਹੀਂ। ਇਸ ਕਰਕੇ ਪਰਮਾਤਮਾ ਦਾ ਸਿਮਰਨ ਕਰੋ, ਸਵੇਰੇ ਉੱਠ ਕੇ ਜਲਦੀ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪੋ ਤੇ ਆਪਣੀ ਦਵਾਈ ਲਓ, ਆਨੰਦ ਲਓ। ਕੋਈ ਜ਼ਰੂਰਤ, ਕੋਈ ਲੋੜ ਹੈ ਮੈਨੂੰ ਹੱਕ ਨਾਲ ਕਹੋ ਕਿ ਪੁੱਤਰ ਸਾਨੂੰ ਹੁਣ ਆਹ ਚਾਹੀਦਾ, ਰਾਸ਼ਨ ਲੈ ਕੇ ਜਾਓ ਇੱਥੋਂ, ਦਵਾਈ ਲੈ ਕੇ ਜਾਓ, ਸਾਡੇ ਕੋਲ ਆਓ, ਕੱਪੜਾ ਲੀੜਾ ਜੋ ਚਾਹੀਦਾ ਤੁਸੀਂ ਸਾਨੂੰ ਸੇਵਾ ਦਿਓ। ਠੀਕ ਹੈ ਬੇਟਾ? ਕਰਾ ਇਹਨਾਂ ਦਾ ਇਲਾਜ ਸਾਰਾ।
ਕਹਿੰਦੇ ਸੀ ਫਿਰ ਆਪਰੇਸ਼ਨ ਕਰਾਉਣਾ ਪੈਣਾ। ਮੈਂ ਮੈਂ ਕਿਹਾ ਮੈਂ ਆਪਰੇਸ਼ਨ।
ਨਹੀਂ ਨਹੀਂ, ਆਪਰੇਸ਼ਨ ਨਹੀਂ ਕਰਾਉਣਾ, ਤੁਸੀਂ ਡਾਕਟਰ ਨਾਲ ਗੱਲ ਕਰੋ, ਮੈਂ ਕਰੂੰਗਾ ਗੱਲ। ਆਪਰੇਸ਼ਨ ਨਹੀਂ ਕਰਾਉਣਾ, ਤੁਸੀਂ ਖਾਓ ਮਹੀਨਾ ਕੁ ਦਵਾਈ ਹੋਰ ਖਾਓ, ਜਾਓ।
ਨਹੀਂ ਨਹੀਂ, ਮੈਂ ਵੀ ਆਪਣੀ ਕੋਈ ਫਤਨਾ ਕਰੇ।
ਤੁਹਾਡੇ ਕੋਲ ਆਟੇ ਦੀ ਥੈਲੀ ਲੈ ਕੇ ਆਏ ਹੋ, ਇਹਨਾਂ ਨੂੰ ਰਾਸ਼ਨ ਲੈ ਕੇ ਦਿਓ ਹੁਣੀ ਸਾਰਾ ਮਹੀਨੇ ਦਾ ਰਾਸ਼ਨ ਲੈ ਕੇ ਆਓ, ਜਾ ਕੇ ਆਨੰਦ ਖਾਓ। ਪਹਿਲਾਂ ਇਹ ਮਹੀਨਾ ਆਰਾਮ ਨਾਲ ਕੱਟੋ ਕਿ ਰਾਸ਼ਨ ਹੈਗਾ ਮਹੀਨੇ ਦਾ, ਮਾਲਕ ਕਿਰਪਾ ਕਰੇਗਾ।
ਮੈਂ ਤਾਂ ਠੀਕ ਹੋ ਜਾ, ਮੈਂ ਤਾਂ ਤੇ ਚਾਹ ਦਾ ਆਟਾ ਵਾ ਮਾੜਾ ਜਿਹਾ, ਮੈਂ ਕਿਹਾ ਚੱਲ ਚਲਾਉਂਦਾ।
ਕੋਈ ਗੱਲ। ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ? ਪੱਚੀ ਸਾਲ, ਸ਼ਾਬਾਸ਼। ਮੈਂ ਵਿਆਹ ਕਰਾਵਾਂ ਰਹਿਣ ਦਾ, ਮੈਨੂੰ ਡਰ ਲੱਗਦਾ ਅੱਜ ਕੱਲ੍ਹ ਦੇ ਹਾਲਾਤ ਦੇਖ ਕੇ ਵਿਆਹਾਂ ਦੇ।
ਨਹੀਂ ਭਾਜੀ, ਮੇਰੀ ਗੱਲ ਸੁਣੋ, ਮੈਂ ਆਪਾਂ ਝੂਠ ਨਹੀਂ ਬੋਲਦੇ। ਦਸ ਸਾਲ ਮੈਂ ਬਿਮਾਰ ਰਿਹਾ, ਮੇਰਾ ਭਾਰ ਟੁੱਟਦਾ। ਅੱਜ ਜੇ ਅੱਜ ਮੈਂ ਇਹਦਾ ਸਾਥ ਛੱਡਦਾ, ਭਰਨਾ ਕਿੱਥੇ?
ਪਰ ਤੁਸੀਂ ਦੋਨੋਂ ਬੜੇ ਚੰਗੇ ਕਪਲ ਹੋ। ਵਾਹ ਵਾਹ। ਚਲੋ ਉਹਦੀ ਉਹਦੀ ਗੱਲ ਉਹਦੀ ਗੱਲ ਤਾਂ ਬਾਅਦ ਦੀ ਹੈ, ਪਹਿਲੀ ਗੱਲ ਤਾਂ ਇਸ ਦੁਨੀਆ ਦੇ ਵਿੱਚ
ਜੇ ਤੇ ਮੇਰਾ ਸਾਥ ਪਹਿਲੀ ਗੱਲ ਤਾਂ ਇਹ ਹੈ ਵੀ ਧੀਆ ਪੁੱਤ ਸਾਈਡ ਦੇ ਦਿੰਦੇ। ਮੈਨੂੰ ਰਾਤੀ ਡੇਢ ਵਜੇ ਚੱਕ ਕੇ ਸਿਵਲ ਤੋਂ ਸ਼ੇਰ ਆਪਦੇ ਚਾਚੇ ਕੋਲ ਕੱਲੀ ਜਨਾਨੀ ਮੈਨੂੰ ਦਾਖਲ ਕਰਾਉਣ ਵਾਲੀ।
ਨਹੀਂ ਨਹੀਂ, ਇਹ ਇਹਨਾਂ ਦੇ ਚੰਗੇ ਕਰਮ ਨੇ ਤੁਸੀਂ ਮਿਲੇ, ਤੁਹਾਡੇ ਚੰਗੇ ਕਰਮ ਨੇ ਇਹ ਮਿਲੇ, ਔਰ ਤੁਸੀਂ ਦੋਨੋਂ ਇੱਕ ਦੂਜੇ ਦਾ ਸਹਾਰਾ ਹੋ। ਖੁਸ਼ ਰਹੋ। ਤੁਹਾਨੂੰ ਦੇਖ ਕੇ ਕਿਤੇ ਦਿਲ ਕਰਦਾ ਕਿ ਪਾਰਟਨਰ ਹੋਣੇ ਚਾਹੀਦੇ ਨੇ, ਤਾਂ ਜੋ ਅੱਜ ਹਾਲ ਚੱਲ ਰਿਹਾ ਤਾਂ ਹਾਲਾਤ ਹੈ ਨਹੀਂ। ਖੁਸ਼ ਰਹੋ, ਮੇਰੀਆਂ ਅਸੀਸਾਂ ਦੁਆਵਾਂ ਤੁਹਾਡੇ ਨਾਲ, ਤੁਸੀਂ ਵੀ ਸਾਡੇ ਲਈ ਦੁਆ ਮੰਗਿਓ। ਆਨੰਦ ਲਓ, ਆਨੰਦ ਲਓ, ਆਨੰਦ ਲਓ, ਆਨੰਦ ਲਓ, ਆਨੰਦ ਲਓ।
ਨਹੀਂ, ਇਹਨਾਂ ਵਾਰ ਨਾ ਚੜਾਓ।
ਆਸ਼ੀਰਵਾਦ ਚਾਹੀਦਾ ਤੁਹਾਡਾ। ਪਤਾ ਨਹੀਂ ਕਿੰਨੇ ਮਾੜੇ ਕਰਮ ਅਸੀਂ ਦਿਹਾੜੀ 'ਚ ਕਰਦੇ ਆ ਜਿਹੜੇ ਰੱਬ ਨੇ ਪਰਦੇ ਗੱਜੇ ਹੋਏ ਨੇ ਸਾਡੇ ਤੇ, ਤੇ ਸਾਡੇ ਵੀ ਭਾਂਡੇ ਫੁੱਟ ਗਏ ਤੇ ਸਾਡਾ ਵੀ ਚਿਹਰਾ ਅਸਲੀ ਬਾਹਰ ਆ ਜਾਣਾ।